ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ ਕਾਫੀ ਮਸ਼ਹੂਰ ਜਿਹੜਾ ਗੁਰਦੁਆਰਾ ਵਾ, ਇੱਥੇ ਜ਼ਿਆਦਾਤਰ ਸਾਰਿਆਂ ਨੂੰ ਪਤਾ ਹੀ ਆ। ਤੇ ਉਹਨਾਂ ਦੇ ਬਿਲਕੁਲ ਲਾਗੇ ਹੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਹੀ ਜਿਹੜਾ ਘਰ ਆ ਵੀਰ ਜੀ ਉਹਨਾਂ ਦਾ। ਤੇ ਅੱਜ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਸਾਰੀਆਂ ਚੰਗੇ ਦੁੱਧ ਵਾਲੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ, ਸਾਫ਼ ਸੁਥਰੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ। ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਭਾਈ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਕਿਰਪਾ ਹੈ ਮਾਲਕ ਦੀ, ਤੁਸੀਂ ਸੁਣਾਓ।
ਵਿਕ ਗਿਆ ਇਹ ਮਾਲ ਉਦਣ ਵਾਲਾ ਫਿਰ?
ਸਾਰਾ ਭਾਜੀ ਮਾਲ ਜਗ੍ਹਾ ਤਿੰਨੇ ਤਿੰਨੇ ਵੇਚੇ ਇਕੱਠੀਆਂ ਹੀ। ਬਾਅਦ ਚ ਵੀ ਇੱਕ ਅੱਧੀ ਥਾਂ ਵੇਚ ਛੱਡੀ ਆਪਾਂ।
ਕਿੰਨੇ ਕੁ ਆਏ ਫੋਨ ਉਦਣ? ਅੱਛਾ।
ਫੋਨ ਬੜੇ ਭਾਜੀ ਆਏ ਸਾਡੇ ਕੋਲ, ਟੈਂਟ ਦੀ ਵੇਚੀ ਜਾਂਦੇ ਫੋਨ ਤੇ ਕੀ ਕੋਈ ਮਾਲ ਪੂਰਾ ਵੀ ਨਹੀਂ ਸਾਡੇ ਕੋਲ ਆਇਆ, ਮੈਂ ਤੁਹਾਨੂੰ ਐਵੇਂ ਕਹੀਏ।
ਅੱਛਾ। ਪਹਿਲੀ ਵੀਡੀਓ ਇਹ ਮਤਲਬ ਵਧੀਆ ਰਿਹਾ ਕਿ ਫਿਰ?
ਬਹੁਤ ਵਧੀਆ ਰਿਜ਼ਲਟ ਰਿਹਾ ਤੇ ਮਾਲਕ ਦੀ ਕਿਰਪਾ।
ਅੱਛਾ।
ਬਾਕੀ ਇਹ ਹੈ ਵੀ ਮਾਲ ਦਿੱਤਾ ਵੀਰਾਂ ਭੈਣ ਭਰਾਵਾਂ ਨੂੰ, ਤਸੱਲੀਆਂ ਕਰਾ ਕੇ ਦਿੱਤਾ, ਐ ਤਾਂ ਚੋ ਚਵਾ ਕੇ ਦਿੱਤਾ ਮਾਲ।
ਹਾਂਜੀ। ਠੀਕ ਆ, ਇੱਥੋਂ ਚਵਾ ਚਵਾ ਕੇ ਦਿੱਤੀਆਂ ਹਨਾ?
ਕੋਈ ਕਿਸੇ ਦਾ ਫੋਨ ਨਹੀਂ ਆ, ਨਾ ਹੀ ਕਿਸੇ ਦਾ ਲਾਮਾ ਹੀ ਆਇਆ।
ਅੱਛਾ।
ਹਾਂਜੀ
ਅੱਜ ਵੀ ਸਾਰਾ ਸਾਫ ਸੁਥਰਾ ਮਾਲ ਫਿਰ?
ਭਾਜੀ, ਮਾਲ ਵੇਚਣੇ ਸਾਫ ਸੁਥਰਾ ਕੰਮ ਕਰਨਾ, ਅਸੀਂ ਵੀਡੀਓ ਤੇ ਵਧੀਆ ਕਰਾਂਗੇ, ਮਾੜਾ ਕੰਮ ਨਹੀਂ ਕਰਨਾ।
ਅੱਛਾ। ਠੀਕ ਆ।
ਹਾਂਜੀ,
ਉਹੀ ਆ ਵੀ ਚੰਗਾ ਕਰਾਂਗੇ ਤੇ ਲੰਮਾ ਚੱਲਾਂਗੇ ਹਨਾ?
ਚੰਗਾ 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 ਭਾਜੀ, ਲੰਮਾ ਸੱਚ ਚੱਲਣਾ, ਚੰਗਾ ਕਰਨਾ ਪੈਂਦਾ।
ਠੀਕ ਆ।
ਉਦਾਂ ਮਾਲਕ ਦੀ ਕਿਰਪਾ, ਮਾੜਾ ਡੰਗਰ ਹੋਵੇ ਸਾਡੇ ਕੋਲ ਸਾਈਡ ਤੇ ਲਾਦਾ ਕੰਧ ਵਾਲੇ ਬੰਨੇ, ਨਹੀਂ ਵੇਚਣਾ।
ਹਾਂਜੀ। ਅੱਛਾ। ਠੀਕ ਆ।
ਚੰਗਾ ਡੰਗਰ ਵੇਚਣਾ, ਮਾੜਾ ਡੰਗਰ ਨਹੀਂ ਵੇਚਣਾ।
ਬਾਕੀ ਕੋਈ ਚੀਜ਼ ਜੇ ਕੋਈ ਹੈਗੀ ਉਹ ਦੱਸ ਕੇ ਦਿਓ ਅਗਲੇ ਨੂੰ।
ਦੱਸ ਕੇ ਵੇਖੋ ਭਾਜੀ, ਮੇਰੀ ਗੱਲ ਸੁਣੋ, ਜੇ ਗਾਈ ਤਿੱਲੜ ਤੇ ਤਿੱਲੜ ਕਰਕੇ ਵੇਚ ਦੋ, ਠੀਕ ਆ।
ਹਾਂਜੀ। ਹਾਂਜੀ ਹਾਂਜੀ।
ਇਹ ਨਹੀਂ ਧੋਖਾ ਕਰਨਾ ਵੀ ਤਿੱਲੜ ਹੋਵੇ ਗਾਈ ਦਾ ਮੁੱਲ ਚੌਹਾਂ ਵਾਲਾ ਕਰੀ ਜਾਓ, ਅਗਲਾ ਘਰ ਘਰ ਸੂਬੇ ਕਵੇ ਯਾਰ ਭਾਈ ਤੁਸੀਂ ਦੱਸਿਆ ਹੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਗਲਤ ਗਲਤ ਤਾਂ ਰੁਪਈਏ ਕੋਲ ਲੈਣਾ ਹੀ ਨਹੀਂ ਤੇ ਹੱਕ ਲੈਣਾ ਆਪਣਾ।
ਠੀਕ ਹੈ ਜੀ। ਤੇ ਚਲੋ ਨਾਮ ਦੱਸ ਦਿਓ ਫਿਰ ਆਪਣਾ ਇੱਕ।
ਨਾ ਭਾਜੀ ਆਪਣਾ ਅੰਮ੍ਰਿਤਪਾਲ ਸਿੰਘ ਜੀ, ਛੋਟਾ ਨਾਂ ਡਾਕਟਰ ਜੀ, ਤੇ ਪਿੰਡ ਆਪਣਾ ਨਿੱਕੇ ਘੁੰਮਣ ਜੇ, ਤਹਿਸੀਲ ਨੌਸ਼ਹਿਰਾ ਮੱਝਾ ਸਿੰਘ, ਡਿਸਟ੍ਰਿਕਟ ਗੁਰਦਾਸਪੁਰ ਜੀ।
ਹਾਂਜੀ। ਠੀਕ ਹੈ। ਬਟਾਲਾ ਵੀ ਲੱਗ ਗਈ ਹੈ ਹਨਾ?
ਬਟਾਲਾ ਵੀ ਸਾਨੂੰ ਨਾਲ ਪੈਂਦਾ ਜੀ ਤੇ ਧਾਰੀਵਾਲ ਵੀ ਸਾਡੇ ਨੇੜੇ ਪੈ ਜਾਂਦਾ ਜੀ।
ਅੱਛਾ ਜੀ।
ਹਾਂਜੀ,
ਤੇ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਹੀ ਹੈ ਹਨਾ?
ਸਾਹਿਬ ਮਹਾਂਪੁਰਸ਼ਾਂ ਗੁਰੂ ਨਾਲ ਕੰਧ ਨਾਲ ਕੰਧ ਸਾਂਝੀ ਸਾਡੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ। ਤੇ ਆਪਣਾ ਫੋਨ ਨੰਬਰ ਵੀ ਬੋਲ ਦਿਓ।
73474 97423।
ਠੀਕ ਹੈ ਜੀ।
ਬਾਕੀ ਭਾਜੀ ਇੱਕ ਮੇਰੀ ਬੇਨਤੀ ਆ, ਚਲੋ ਵੀਰ ਹੋਰ ਭੈਣ ਭਰਾ ਹੋਰ ਚੈਨਲ ਤੇ ਲੈਂਦੇ ਆ ਡੰਗਰ, ਚਲੋ ਮੰਨ ਲਓ ਕਿਸੇ ਨੂੰ ਮਾੜਾ ਪੈ ਜਾਏ ਲੱਤਾਂ ਹਨਾ, ਤੇ ਸਾਡੇ ਨਾਲ ਕਰਦੇ ਵੀ ਭਾਈ ਸਾਡਾ ਉਹਨੇ ਮਾੜਾ ਕਰਦਾ, ਉਹਨੇ ਮਾੜਾ ਕਰਦਾ।
ਹਾਂਜੀ। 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 ਹਾਂਜੀ।
ਅਸੀਂ ਤੇ ਇੱਕ ਬੇਨਤੀ ਕਰਾਂਗੇ, ਜਿੱਥੋਂ ਮਰਜ਼ੀ ਲਓ ਮਾਲ, ਜਿਹੜੇ ਮਰਜ਼ੀ ਚੈਨਲ ਲਓ, ਆਪਣੀ ਤਸੱਲੀ ਕਰਕੇ ਲਓ, ਠੀਕ ਜੇ।
ਹਾਂਜੀ। ਹਾਂਜੀ।
ਜੇ ਸਾਡੇ ਤੇ ਕਿਹਨੂੰ ਯਕੀਨ ਆ ਤੇ ਗਰੰਟੀ ਤੇ ਮਾਲ ਦਵਾਂਗੇ।
ਹਾਂਜੀ। ਹਾਂਜੀ।
ਜਿਹੜਾ ਮੇਰਾ ਭੈਣ ਭਰਾ ਇੱਥੇ ਆਉਂਦਾ ਵਾ, ਆਪਣੀ ਤਸੱਲੀ ਕਰਕੇ ਖੜੇ ਤੇ ਐ ਪੂਰਾ ਨਤਾਰ ਕੇ ਡੰਗਰ ਦਵਾਂਗੇ।
ਤਸੱਲੀ ਕਰਕੇ ਖੜੇ, ਭਾਵੇਂ ਤੁਹਾਡੇ ਕੋਲ ਲੈਣਾ ਤੇ ਭਾਵੇਂ ਜਿੱਥੋਂ ਮਰਜ਼ੀ।
ਅਸੀਂ ਕਿਸੇ ਗੱਲੋਂ ਨਹੀਂ ਭੱਜਦੇ। ਜੇ ਕਿਹਦਾ ਜੀ ਕਰਦਾ ਮੈਂ ਚੋਣੀ ਦੋ ਡੰਗ, ਤਿੰਨ ਡੰਗ, ਚਾਰ ਡੰਗ ਚੋਵੇ, ਗੱਬਣ ਗਾਈ ਜਿੱਦਾਂ ਮਰਜ਼ੀ ਪਾਸ ਕਰਕੇ ਖੜੇ ਸਾਡੇ ਕੋਲ।
ਹਾਂਜੀ। ਅੱਛਾ। ਠੀਕ ਹੈ ਜੀ।
ਇਹ ਨਹੀਂ ਵੀ ਮਤਲਬ ਗਾਈ ਸਾਡੀ ਭਾਜੀ ਹੁਣੇ ਲਾ ਲਓ, ਸਾਡੇ ਮਗਰ ਗਾਹਕ ਚੜਿਆ ਵਾ ਆ ਫਲਾਣੇ ਬੰਦੇ ਸਾਈ, ਕਿਹਨੂੰ ਆ ਵੀ ਸਪਲਾਈ ਲਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਅੱਛਾ।
ਆਪਣੀ ਤਸੱਲੀ ਕਰੋ ਤਾਂ ਮਾਲ ਖੜੋ।
ਆਪਣਾ ਠੰਡੇ ਧੀਰੇ ਕੋਈ ਕਾਲੇ, ਹਾਂਜੀ, ਕਾਲੇ ਨਹੀਂ ਪੈਣਾ ਕਿ?
ਮੈਂ ਨਾ ਸਾਈ ਪਾਓ, ਦੋ ਦਿਨ ਤਿੰਨ ਤਸੱਲੀ ਕਰਕੇ ਮਾਲ ਖੜੋ। ਇਹ ਨਹੀਂ ਵੀ ਕਾਹਲੇ ਨਹੀਂ ਕਿਨੇ ਪੈਣਾ। ਇਹ ਨਾ ਵੀ ਲਾਲਾ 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 ਹੀ ਆ ਗਿਆ ਮਗਰੇ ਭਾਜੀ, ਹੋਰ ਆ ਗਿਆ ਜੀ ਆ ਗਿਆ, ਹੁਣੇ ਚੁੱਕੋ ਹੁਣੇ ਚੁੱਕੋ, ਉਹ ਗੱਲ ਹੈ ਨਹੀਂ।
ਅੱਛਾ।
ਤੇ ਨਾ ਹੀ ਬੰਬ ਹੀ ਸੁੱਟਣੇ ਪੈਂਦਾ, 20 20 25 25 ਕਿਲੋ ਦੁੱਧ ਦੇਣਾ, ਇਹ ਜੋ ਜੋ ਦੇਣਗੇ ਆਪਾਂ ਉਹੀ ਕਵਾਂਗੇ।
ਅੱਛਾ। ਅੱਛਾ। ਠੀਕ ਹੈ ਜੀ।
ਆਹੋ, ਸਿੱਧੀ ਗੱਲ ਜੀ।
ਠੀਕ ਹੈ, ਚਲੋ ਕੰਮ ਫਿਰ ਇਦਾਂ ਹੀ ਚੱਲਦੇ ਆ ਕਿ।
ਏਦਾਂ ਭਾਜੀ ਐਵੇਂ ਬੰਬ ਮਾਰੀ ਜਾਈਏ, ਜਿੰਨੇ ਨੇ ਪੈਸੇ ਲੈਣੇ ਓਨਾ ਉਹਨਾਂ ਦੁੱਧ ਦੇਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਜਰਸੀ ਕ੍ਰੋਸ 'ਚ ਆ, ਜਰਸੀ ਜਾਂ ਗਾਂ ਜਿਹੜੀ ਜਰਸੀ ਆ ਜਿਹੜੀ, ਤੇ ਆ ਥਣ ਤੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਜਰਸੀ ਜਰਸੀ ਜੀ। ਸਫਾਈਆਂ ਸਫਾਈਆਂ ਬਹੁਤ, ਥਣ ਬਹੁਤ ਚੰਗਾ ਲੱਗਾ।
ਬਾਕੀ ਮਿਲਕਵੇਨ ਵੀ ਚੰਗੀ ਲੱਗੀ ਆ ਤੇ ਪੰਜਾਬ ਦੀ ਜੰਮੀ ਪਲੀ ਜਰਸੀ ਆ, ਇੱਧਰ ਦੀ ਆ, ਨਿੱਗਰ ਆ ਪੂਰੀ। ਕਿੰਨਾ ਚਿਰ ਹੋ ਗਿਆ ਸੂਈ ਨੂੰ ਵੀਰ ਜੀ?
ਇਹਨੂੰ ਭਾਈ ਆ ਸੂਈ ਨੂੰ ਵੀ ਹਫਤਾ ਹੋ ਗਿਆ ਜੀ।
ਅੱਛਾ।
ਹੁਣ ਇਹ ਬੌਲੇ ਤੋਂ ਬਾਹਰ ਆ।
ਅੱਛਾ।
ਇਹਦੇ ਕੋਲ ਐ ਟਾਈਮ ਦੁੱਧ ਹੈਗਾ ਜੇ ਹੋਊ 14 ਕਿਲੋ, 13 ਮੰਨ ਕੇ ਚੱਲੋ।
ਅੱਛਾ। ਤੇ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਭਾਜੀ ਅਸੀਂ ਇਹ ਨਹੀਂ ਕਹਿੰਦੇ 22-23 ਲੀਟਰ ਦੁੱਧ ਫਿਰ ਵੀ ਬਹੁਤਾ ਨਹੀਂ, 15-16 ਕਿਲੋ ਕਰੀ ਜਾਊਗੀ, ਇਹ ਤੋਂ ਘੱਟ ਨਹੀਂ ਦਿੰਦੀ ਯਾਰ।
ਠੀਕ ਹੈ ਜੀ। ਬਾਕੀ ਇਹਦਾ 15-16 ਵੀ ਜਿਹੜਾ ਵਾ ਚੰਗੀ ਕੁਆਲਿਟੀ ਦਾ ਹੁੰਦਾ ਵਾ।
ਆਪਾਂ ਤਾਂ ਕੱਲ੍ਹ ਦੀ ਆਈ ਆ, ਡੇਅਰੀ ਖੜਿਆ ਇਹ ਦੁੱਧ ਤੇ 7 ਜ਼ੀਰੋ ਫੈਂਟ ਆਈ ਜੀ।
ਹਾਂਜੀ। ਠੀਕ ਹੈ। ਅੱਛਾ।
ਤੇ ਗਾੜੀ ਦੀ ਹਿਸਾਬ ਲਾ ਲਓ ਵੀ
ਇਹ ਆ ਵੀ ਚਲੋ ਅਜੇ ਤੇ ਬੋਲੇ ਬੋਲੇ ਚ ਆ, ਚਲੋ ਬੋਲੇ ਦੀ ਫੈਟ ਵੈਸੇ ਵੀ ਵੱਧ ਹੁੰਦੀ ਆ।
ਬੌਲੇ ਤੇ ਆ ਜਦੋਂ ਉਹ ਦੁੱਧ ਵਧਾ। ਹਾਂ, ਜਰਸੀ ਆ, ਕ੍ਰਾਸ ਵੀਰ ਚੰਗੀ ਹੈ, ਕੋਈ ਗੱਲ ਨਹੀਂ।
ਲੈ ਜਾਓ, ਸਿੱਧੀ ਲੈ ਜਾਓ ਇੱਕ ਵਾਰੀ ਭਾਵੇਂ।
ਪਰਾਂ ਲੈ ਜਾ, ਸਿੱਧੀ ਲੈ ਜਾ, ਕੋਈ ਗੱਲ।
ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਵੀ ਜਿਹੜਾ ਦੁਪਹਿਰ ਦਾ ਵਾ, ਆਪਣੇ ਸ਼ਾਮ ਤੱਕ ਦੁੱਧ ਦੇ ਹਿਸਾਬ ਨਾਲ ਹਵਾਨੇ ਪੂਰੇ ਤਿਆਰ ਕਰੂਗੀ। ਲੈ ਜਾਓ, ਲੈ ਜਾਓ।
ਕਾਹਲੀ ਪੈ ਜਾਂਦੀ ਬੱਚੇ ਕਰਕੇ। ਬਾਕੀ ਥਾਂ ਥੂੰ ਬਹੁਤ ਸਪੈਸ਼ਲ ਲੱਗਾ ਇਹਨੂੰ।
ਬਾਕੀ ਫਿਕਸ ਜੇ ਹਵਾਨੇ ਦੀ ਆ,
ਬਾਕੀ ਵਹਿੜਾਂ ਲਹੂ ਵਾਲੀਆਂ ਨੇ, ਕਾਹਲੀਆਂ ਪੈ ਜਾਂਦੀਆਂ ਬੱਚਿਆਂ ਕਰਕੇ।
ਜੰਮੀਆਂ ਪਲੀਆਂ ਵਾ ਜਿਹੜੀਆਂ ਪੂਰੀਆਂ।
ਜੰਮੀਆਂ ਪਲੀਆਂ ਸਾਂਭੀ ਬੜੀ ਗਏ ਨੇ,
ਤਾਂ ਬਹਿਣੀ ਵਾਲੇ ਪਾਸੇ ਤੇ ਤੁਹਾਨੂੰ ਥਣ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਇੱਥੇ ਇੱਧਰ ਵੀ ਚੰਗੀਆਂ ਵਾ।
ਬਹੁਤ ਚੰਗਾ ਲੱਗਾ ਥਣ ਵੀ।
ਕਿੰਨਾ ਫਿਰ ਮੁੱਲ ਵੀਰ ਜੀ ਰੱਖੀਏ ਇਹਦਾ?
ਮੁੱਲ ਤੇ ਭਾਜੀ ਤਾਂ 65,000 ਰੁਪਏ ਕਰੀਦਾ ਜੀ, ਤੇ 60,000 ਦੀ ਦੇ ਦਾਂਗੇ।
ਅੱਛਾ। ਹੋਰ ਕਰ ਦਈਏ ਮਾਨ।
ਤੁਸੀਂ ਕਰ ਲਓ ਜਿੱਦਾਂ ਕਰਨਾ, ਤੁਸੀਂ ਕਰ ਲਓ ਜੋ ਕਰਨਾ, ਫਿਰ ਦੱਸੋ।
ਹਾਂਜੀ, ਕਰ ਦੋ ਆਪ ਹੀ।
2000 ਰੁਪਏ ਛੱਡ ਦਾਂਗੇ।
ਦੋ ਨਾ ਛੱਡੀਏ, ਪੰਜ ਹੀ ਛੱਡ ਦਈਏ ਪੂਰਾ, 55 ਦੀ ਦੇ ਦਈਏ।
ਹਾਂਜੀ, 55,000 ਦੀ। ਚਲੋ ਭਾਜੀ 55,000 ਦੀ ਕਿਹੜਾ ਦੇ ਦਾਂਗੇ। ਇਹੋ ਬੇਨਤੀ ਹੋਰ ਮੇਰਾ ਭੈਣ ਭਰਾ ਕੋਈ ਘਟਾਵੇ ਨਾ।
ਚਲੋ ਥੋੜਾ ਬਹੁਤਾ ਉਨੇ ਕੁ।
ਬਾਕੀ ਚਲੋ ਇਹ ਆ ਵੀ ਜੇ ਕੋਈ ਭੈਣ ਭਰਾ ਚੱਲ ਕੇ ਆਊਗਾ, ਮਾਣ ਕਰ ਦਾਂਗੇ, ਫਿਰ ਵੀ ਕਰਾਂਗੇ।
ਹਾਂਜੀ, ਮਾਨ ਥੋੜਾ ਬਹੁਤਾ ਕਰ ਦੋਗੇ। ਬਾਕੀ ਆ ਦੂਰ ਤੋਂ ਇੱਕ ਵਾਰੀ ਦੇਖ ਸਕਦੇ ਜੇ, ਚੰਗੀ
ਕੀ ਹਾਲ ਆ?
ਹਾਂਜੀ ਹਾਂਜੀ, ਕਰਾਂਗੇ, ਮਾਣ ਕਰਾਂਗੇ।
ਜੰਮੀ ਪਲੀ ਆ।
ਠੀਕ ਆ।
ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਗੱਭਣ ਆ,
ਇਹ ਭਾਜੀ ਗੱਭਣ ਜੇ
ਸੂਈ ਆ,
ਤੇ
ਤੇ ਜਾਤ ਪਾਤ ਬਹੁਤ ਜ਼ਿਆਦਾ ਜੇ।
ਕਿੰਨੇ ਕੁ ਦੁੱਧ ਵਾਲੀ ਜੇ?
ਵੇਖ ਲੈਨੇ ਆਣ ਕੇ।
ਦੁੱਧ ਭਾਜੀ ਇਹਨੇ ਸੂਣਾ ਦੂਜੇ ਸੂਵੇ, ਉਹਦਾ ਫੇਸ ਫੂਸ ਕਿੱਡਾ
ਅੱਛਾ।
ਆ ਵੀਡੀਓ ਬਣ ਰਹੀ ਸ਼ਾਮ
ਵਧੀਆ ਵਾ, ਨਸਲ ਜਾਤ ਚੰਗੀ ਜੇ।
ਠੀਕ ਆ।
ਤੇ ਵੈੜ ਪਹਿਲੇ ਸੂਵੇ ਦੁੱਧ ਨੇ ਕੱਢਿਆ ਵਾ ਕੋਈ 14-15 ਕਿਲੋ।
6 ਵੱਛੀਆਂ ਲਈਆਂ ਸੀ ਕੱਲ।
ਠੀਕ ਜੇ, ਇਹਨੇ ਅਜੇ ਲੈ ਇਹਨੇ ਹਫਤਾ 10 ਦਿਨ ਲੈ ਜਾਣੇ ਇਹਦੇ ਜੇ।
ਅੱਛਾ, 14। ਅੱਛਾ,
ਠੀਕ ਜੇ, ਦੁੱਧ ਵੱਛੀ ਜਾ ਕੇ ਬਹੁਤਾ ਨਹੀਂ ਕਹਿੰਦੇ 17-18 ਕਿਲੋ ਐਰਕਾ ਹੀ ਭਰੂਗੀ।
ਤੋਰ ਦੋ ਫਿਰ ਇਹਨਾਂ ਨੂੰ।
ਬਾਕੀ ਢਿੱਲਾਂ ਢਾਲਾਂ ਦੀ ਬਹੁਤ ਜ਼ਿਆਦਾ ਵਾ,
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਅਜੇ ਭਰਨੀ ਆ ਜਿਹੜੀ ਪੂਰੀ।
ਭਰਨੀ ਭਰਨੀ ਜੀ।
ਹਵਾਨੇ ਤੇ ਨਾੜਾਂ ਇਹਦੀਆਂ ਪੂਰੀਆਂ ਉੱਭਰ ਕੇ ਆਉਣਗੀਆਂ।
ਬਹੁਤ ਚੰਗੀ, ਬਹੁਤ ਹੀ ਚੰਗੀ ਵੈੜ ਜਿਹਨੂੰ ਆਪਾਂ ਕਹਿੰਦੇ ਨਾ, ਬਹੁਤ ਬਹੁਤ ਚੰਗੀ ਵੈੜ।
ਬਾਕੀ ਬੋਡੀ ਦੀ ਸ਼ਾਈਨ ਜਿਹੜੀ ਇਹਦੀ ਵੀ ਚੰਗੀ ਆ।
ਬਾਕੀ ਬੜੀ ਸੀਲ ਸਾਲ ਬਹੁਤ ਜ਼ਿਆਦਾ, ਤੁਹਾਨੂੰ ਇਦਾਂ ਹੀ ਚੱਕ ਤੇ ਦੇਣੀ ਆ। ਬਾਕੀ ਕੋਈ ਮੇਰਾ ਭੈਣ ਭਰਾ ਘਰ ਰੱਖਣ ਵਾਸਤੇ ਲੈ ਜਾਏਗਾ, ਜਿਹੜੀ ਇੰਨੇ ਕੀ ਕੱਦ ਦੀ ਵੈੜ ਵਾ ਨਾ, ਇਹ ਟੁੱਟਦੀ ਨਹੀਂ ਆ।
ਹਾਂਜੀ,
ਇਹਨੇ ਦੁੱਧ ਵੀ ਚੰਗਾ ਪਾ ਜਾਣਾ ਵਾ ਤੇ ਉਦਾਂ ਵੀ ਚੰਗੀ ਆ।
ਬਾਕੀ ਚਲੋ ਰੰਗ ਰੂਪ ਦੀ ਚੰਗੀ ਆ, ਜੇ ਭਰਨੀ ਆ ਥੱਲਿਓਂ ਚੰਗੀ।
ਬਾਕੀ ਭਾਜੀ ਜਾਤ ਬਾ ਨਸਲ ਬੜੀ ਆ, ਦੁੱਧ ਦਿੰਦੀਆਂ ਨਸਲਾਂ, ਦੁੱਧ ਭਾਜੀ ਕੱਢਦੀਆਂ ਨਸਲਾਂ। ਬਾਕੀ ਤੁਹਾਨੂੰ ਹੱਥ ਲਾ ਕੇ ਵਿਖਾਉਣਾ, ਇਹ ਨਾ ਵੀ ਸੋਚੇ ਵੀ ਗੱਭਣ ਵੈੜ ਵਾ,
ਆਹ ਦੇਖ ਸਕਦੇ ਜੇ ਹਵਾਨੇ ਦੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ, ਅਜੇ ਤਿਆਰ ਹੋਣੀ ਆ ਪੂਰੀ।
ਬਹੁਤ ਚੰਗੀ ਵੈੜ। ਬਾਕੀ ਠੰਡੀ ਸੀਲ ਧੀਰੀ, ਜਿੱਦਾਂ ਮਰਜ਼ੀ ਕੋਈ ਦੇਖੋ, ਦੇਖੋ ਨਾੜਾਂ ਨੂੜਾਂ ਜਿੱਦਾਂ ਮਰਜ਼ੀ।
ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ। ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ। ਇਹ ਆ ਵੀ ਚਲੋ ਅਜੇ ਭਰਨੀ ਆ ਤੇ ਉਹਦੇ ਕਰਕੇ ਜਿੱਦਣ ਹਵਾਨੇ 'ਚ ਪ੍ਰੈਸ਼ਰ ਪੈ ਗਿਆ ਪੂਰਾ, ਥਣ ਵੀ ਪੂਰਾ ਨਿਖੜਵਾ ਤੇ।
ਇਹ ਨਹੀਂ ਵੀ ਮਤਲਬ ਕੋਈ ਤੇਲ ਹੋਊ ਕੋਈ ਆਉਂ ਜਾਂ ਇਹੋ ਜਿਹੀ ਗੱਲ ਹੀ ਕੋਈ ਨਹੀਂ ਤੇ
ਠੀਕ ਹੈ ਜੀ। ਆਹ ਦੇਖ ਸਕਦੇ ਜੀ,
ਗਰੰਟੀ ਤੇ ਬੈਠ ਦਵਾਂ, ਜਿਹੜਾ ਮਰਜ਼ੀ ਲੈ ਜੇ,
ਪ੍ਰੋਪਰ ਜਿਹੜਾ ਇੱਕੋ ਜਿਹਾ ਦੇਖ ਸਕਦੇ ਜੀ, ਸਾਫ ਧਾਰ ਆਉਣ, ਸਾਫ ਧਾਰ ਆਉਣ ਦੀ।
ਹੱਥ ਨਾ ਕੋਈ ਭਾਈ ਲਾਵੇ ਵੈੜ ਨੂੰ, ਇਹਦੀ ਗਰੰਟੀ ਤੇ ਵੈੜ। ਨਾੜਾਂ ਨੂੜਾਂ ਵੇਖੋ ਵੈੜ ਦੀ।
ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਭਾਜੀ 60,000 ਰੁਪਈਏ ਦਾ, ਠੀਕ ਜੀ, 55,000 ਦੀ ਦੇ ਦਾਂਗੇ।
ਅੱਛਾ, ਹਾਂਜੀ, ਆਉਣ ਦੋ ਹੋਰ ਥੱਲੇ ਕਰ ਦੋ ਜੇ ਅੱਜ ਦੋ ਚਾਰ ਦਿਨ ਸਾਂਭਣੀ ਵੀ ਆ ਕਿਸੇ ਨੇ,
ਕਿੰਨਾ ਕੁ ਕਰਨਾ ਜੀ, ਉਹਦਾ ਸਾਂਭ ਛੱਡ ਦਿੰਦੇ ਆ,
ਛੱਡ ਦਈਏ ਸਾਂਭ, ਕੋਈ ਕਿਸੇ ਨੇ ਜਾ ਕੇ ਖਲ ਖੁਲ ਵੀ ਪਾਉਣੀ ਆ।
3000 ਛੱਡ ਦਈਏ
ਕਿੰਨੇ ਚੋਂ?
55 ਚੋਂ।
55 ਚੋਂ ਨਾ ਛੱਡੀਏ ਫਿਰ, ਜੇ ਤਿੰਨ ਹੀ ਛੱਡਣਾ ਜੇ ਨਾ, ਚਲੋ ਤਿੰਨ ਨਾ ਛੱਡੋ, ਦੋ ਛੱਡ ਦੋ 50 ਚੋਂ
ਹਾਂਜੀ ਹਾਂਜੀ ਹਾਂਜੀ, ਵੇਖ ਲਓ ਵੈੜ ਕਿੱਡੀ ਚੰਗੀ ਜੇ, ਸੋਹਣੀ ਕਿੰਨੀ ਆ, ਸੁਨੱਖੀ ਆ ਫਿਰ, ਸੋਹਣੀ ਸੋਹਣੀ ਆ।
ਜਾਣ ਦੀਏ। ਸੋਹਣੀ ਆ ਵੈੜ ਤੇ ਚਲੋ ਸੋਹਣੀ ਆ, 48,000 ਦੀ ਜਾਣ ਦੀ ਇਹ।
ਛੱਡ ਦਾਂਗੇ ਭਾਜੀ, ਕੋਈ ਚੱਕਰ ਨਹੀਂ, ਛੱਡ ਦਾਂਗੇ, ਛੱਡ ਦਾਂਗੇ, ਕਰ ਦਾਂਗੇ ਮਾਨਦਾਨ, ਛੱਡ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਵੀ ਵੈੜ ਹੁਣ ਕਾਫੀ ਖੂਬਸੂਰਤ ਗੱਭਣ ਜੇ ਵੀ,
ਇਹ ਗੱਭਣ ਜੀ,
ਚੰਗੀ ਜੰਮੀ ਪਲੀ ਆ, ਰਾਜੀ ਆ ਪੂਰੀ,
ਇਹ ਕ੍ਰੋਸ ਬਰੀਡ ਥੋੜੀ ਜੀ ਚਾਹੀ ਆ ਤੇ ਪਹਿਲਾਂ ਸਾਨੂੰ ਬੜਾ ਚੰਗਾ ਲੱਗਾ।
ਸੂਆ ਪਹਿਲਾਂ ਹੀ ਆ।
ਬਾਕੀ
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਪਹਿਲੇ ਸੂਏ?
ਭਾਜੀ ਇਹ ਪਹਿਲਾਂ ਵਾ ਵੈੜ ਹਨਾ, ਤੇ ਇਹਦੀ ਮਾਂ ਦਾ ਰਿਕਾਰਡ ਹੀ ਚੰਗਾ ਹੈ, ਉਹ ਵੀ ਕ੍ਰੋਸ ਬਰੀਡ ਹੀ ਉਦਾਂ, ਤੇ ਦੁੱਧ ਉਹਦੇ 20-22 ਲੀਟਰ ਹੈਗਾ ਸੀ।
ਹਾਂਜੀ, ਅੱਛਾ, ਠੀਕ ਆ, ਅੱਛਾ,
ਇਹ ਹੁਣ ਪਹਿਲਾਂ ਵੈੜ ਵਾ, ਚਲੋ ਬਹੁਤਾ ਤਾਂ ਨਹੀਂ ਆਂਦੇ, ਫਿਰ ਵੀ ਵੈੜ ਆਪਣੇ ਕੱਦ ਦੇ ਹਿਸਾਬ ਨਾਲ ਥਣ ਥੁਣ ਚੰਗਾ ਲੱਗਾ। ਦੁੱਧ ਵੈੜ 14-15 ਕਿਲੋ ਭਰ ਜੂਗੀ, ਭਰ ਜੂਗੀ
ਠੀਕ ਹੈ ਜੀ। ਤੇ ਬਾਕੀ ਜੰਮੀ ਪਲੀ ਪੂਰੀ ਆ ਨਾ, ਸਾਂਭੇ ਕਿਸੇ ਵੀਰ ਨੇ।
ਪੂਰੀ। ਮੂੰਹੋਂ ਵੀ ਚਾਰ ਦੰਦ ਵਾ, ਪਿਓਰ ਚਾਰ ਦੰਦ ਵਾ, ਜਿਹੜਾ ਮਰਜ਼ੀ ਇੱਥੇ ਆਓ ਪੁੱਟ ਕੇ ਵਿਖਾ ਦਾਂਗੇ।
ਅੱਛਾ, ਚਾਰ ਦੰਦ, ਠੀਕ ਹੈ ਜੀ।
ਹਾਂਜੀ,
ਤੇ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਇੱਕੋ ਜਿਹੇ ਗੈਪ ਤੇ ਲੱਗੇ। ਬਹਿਣੀ ਵਾਲੇ ਪਾਸੇ ਦਾ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਬਾਕੀ ਸੀਲ ਠੰਡੀ ਹੈ, ਕੋਈ ਚੱਕਰ ਨਹੀਂ ਇਹੋ ਜਿਹੀ ਗੱਲ ਨਹੀਂ।
ਆਹ ਦੇਖ ਸਕਦੇ ਜੇ ਥਣ ਦੇ, ਉਹ ਤਰ੍ਹਾਂ ਠੰਡੀ ਧੀਰੀ, ਹੱਥ ਤੋਂ ਫੇਰ ਕੇ ਦਿਖਾ ਦਿਓ ਇੱਕ ਵਾਰੀ।
ਦੇਖੋ ਲਓ,
ਆਹ ਦੇਖ ਸਕਦੇ, ਕੋਈ ਗੱਲ ਹੀ ਨਹੀਂ ਆ, ਸਗੋਂ ਹੀ ਜਿਹੜਾ ਵਾ ਖੁਸ਼ ਹੁੰਦੀ ਆ।
ਮਰਜ਼ੀ ਹੱਥ ਲਾਓ, ਗੱਲ ਨਹੀਂ, ਹੁਣ ਤੱਕ ਮਰਜ਼ੀ ਹੱਥ ਲਾਓ ਵੈੜ।
ਆਹ ਦੇਖ ਸਕਦੇ,
ਦੇਖੋ
ਚਲੋ ਤੋਰੋ ਹਾਂ ਫਿਰ। ਬਾਕੀ ਹੈਗੀ ਕ੍ਰੋਸ ਬਰੀਡ ਆ, ਪਰ ਠੰਡੀ ਸੀਲ ਐਚਐਫ ਵਾਂਗੂ ਆ।
ਭਾਈ ਬਹੁਤ ਸੁਨੱਖੀ ਆ ਵੈੜ।
ਇਹ ਸ਼ੌਂਕ ਨਾਲ ਕਿਸੇ ਵੀਰ ਨੇ ਘਰੇ ਵੈੜ ਰੱਖਣੀ ਆ,
ਇਹ ਡੰਗਰ ਲੱਭਦਾ ਹੀ ਕਰਮਾਣਾ ਵਾ, ਜਿਹੜਾ ਥਣ ਥੂਣ ਲੱਗਾ ਨਾ ਵੈੜ ਨੂੰ, ਵਿਰਲਾ ਹੀ ਲੱਗਦਾ ਥਣ।
ਕਿਸੇ ਵੀਰ ਨੇ ਚੰਗੀ ਰੀਝ ਨਾਲ ਸਾਂਭੀ ਵੈੜ ਆ। ਸੂਆ ਪਹਿਲਾਂ ਹੀ ਆ ਇਹਦਾ, ਮੂੰਹ ਆ ਜਿਹੜੀ ਪਿਓਰ ਚਾਰ ਦੰਦ ਜਿਹੜੀ ਦੱਸਦੇ, ਅਜੇ ਥੱਲਿਓਂ ਤਿਆਰ ਹੋਣੀ ਆ, ਅਜੇ ਕੋਈ ਹਫ਼ਤਾ 10 ਦਿਨ ਲੈ ਜਾਊਗੀ।
ਭਾਈ ਵੈੜ ਦੇ ਬਰੀਕੀਆਂ ਬਰੂਕੀਆਂ ਬਹੁਤ ਜ਼ਿਆਦਾ ਵਧੀਆ, ਸੋਹਣੀ ਕੁਆਲਿਟੀ ਕਵੂਲਟੀ ਚੰਗੀ ਆ। ਥਣ ਬਹੁਤੀ ਗੱਲ ਹੁੰਦੀ ਪਹਿਲਾਂ ਵੈੜ ਨੂੰ ਇਹੋ ਜਿਹੀ ਵੈੜ ਨੂੰ ਪਹਿਲਾਂ ਥਣ ਨੂੰ, ਪਹਿਲਾਂ ਵੈੜ ਨੂੰ ਥਣ ਘੱਟ ਲੱਗਦਾ ਇਹੋ ਜਿਹੀ ਵੈੜ ਨੂੰ।
ਬੋਡੀ ਦੀ ਸ਼ਾਈਨ ਇੱਕ ਵਾਰੀ ਇਹਦੀ ਦੇਖ ਸਕਦੇ ਜੀ।
ਉਹ ਸ਼ਾਈਨਿੰਗ ਵੇਖੋ, ਮੂੰਹ ਮਾਂ ਵੇਖੋ ਤੁਸੀਂ ਇਹਦਾ, ਮੂੰਹ ਦੀ ਬੜੀ ਦੰਦ ਕੱਢ ਕੇ ਵਿਖਾ ਦਈਏ ਇਹਦੇ
ਲੈ ਜਾਓ ਫਿਰ, ਦਿਖਾ ਦਿਓ, ਦਿਖਾ ਦਿਓ ਦੰਦ ਦਿਖਾਉਂਦੀ ਤੇ।
ਅਰੇ ਨਾ ਮਾੜੀ ਜੀ।
ਚਲੋ ਪਸ਼ੂ ਡਰ ਜਾਂਦਾ ਕਈ ਵਾਰੀ, ਰਹਿਣ ਦਾ ਕੋਈ ਨਹੀਂ।
ਇਹ ਵੇਖੋ ਤੁਸੀਂ, ਕੋਈ ਗੱਲ ਨਹੀਂ ਜੀ, ਵਿਖਾਓ ਦੰਦ। ਹੋ ਜਾ ਜ਼ੋਰ, ਚਾਰ ਦੰਦ ਵਾ, ਚਾਰ ਦੰਦ ਵਾ, ਡਰਦੀ ਆ ਗੱਲ ਦੀ।
ਹੈਗੀ ਚਾਰ ਦੰਦ ਆ, ਥੋੜਾ ਡਰਦੀ ਆ ਤੇ ਸਾਈਡ ਵਾਲੇ ਦੰਦ ਜੇ ਉਤਰਾ ਹੀ ਆ ਸਾਰੇ। ਚਲੋ ਲੈ ਜਾਓ, ਲੈ ਜਾਓ, ਜਾਨ ਵਾਲੀਆਂ ਵਾ, ਫੜਨੀਆਂ ਕਿਹੜੀਆਂ ਸੌਖੀਆਂ ਵਾ।
ਇਹ ਭਾਈ ਲਹੂ ਹੀ ਜਾਨ ਵਾ, ਉਹੀ ਪੂਰੀ ਜਾਨ ਵਾਲੀ ਵੈੜ ਵਾ।
ਬਿਲਕੁਲ ਸਿੱਧੀ ਆ ਜਿੰਨੀ ਵੀ ਆ।
ਸਿੱਧੀ ਸਿੱਧੀ ਗੱਲ ਵਰਗੀ ਗੱਲ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਦਾ 65,000 ਰੁਪਈਆ ਤੇ ਬਾਕੀ ਕੋਈ ਜਿੰਨੇ ਕੋਲ ਦੀ ਪਾ ਦਾਂ, ਕੋਈ ਚੱਕਰ ਨਹੀਂ।
ਅੱਛਾ, ਕਰ ਦੋ ਇਹ ਵੀ ਜਾਇਜ਼ ਜੀ ਫਿਰ,
60 ਦੀ ਭਾਈ ਦੇ ਦਾਂਗੇ,
ਥੋੜੀ ਕੁ ਸਾਂਭ ਛੱਡਦੀ ਹੋਰ।
55,000 ਦੀ ਦੇ ਦਾਂਗੇ, ਹੋਰ ਦੱਸੋ ਕੀ ਆਂਦੇ।
ਚਲੋ ਠੀਕ ਹੈ, ਬਾਕੀ ਮੌਕੇ।
ਬਾਕੀ ਇਹ ਆ ਵੀ ਬੇਨਤੀ ਕਰਨੇ ਆ, ਭਾਈ ਦਾ ਚੈਨਲ ਨਾਲ Vadiya Farm ਆ ਤੇ ਕੰਮ ਵੀ ਵਧੀਆ ਵਾ ਤੇ ਮਾਲ ਵੀ ਇੱਕ ਨੰਬਰ ਦਾ ਦਵਾਂਗੇ ਤੇ ਤੁਹਾਡੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਆਊਗੀ।
ਹਾਂਜੀ ਠੀਕ ਹੈ ਜੀ। ਚਲੋ ਵਧੀਆ ਗੱਲ ਆ, ਕੰਮ ਵੀ ਫੇਰ ਹੀ ਚੱਲਦੇ ਜੇ,
ਹੋਰ ਦੱਸੋ ਕੀ ਆਂਦੇ ਜੀ? ਟੌਪ ਦਾ ਕੰਮ ਤੇ ਡੰਗਰ ਵੀ ਵਧੀਆ ਦਵਾਂਗੇ।
ਤੁਸੀਂ ਚੰਗਾ ਮਾਲ ਪਾਓਗੇ ਤੇ ਫੇਰ ਹੀ ਸਾਡਾ ਵੀ ਚੱਲਣਾ ਵਾ।
ਓਏ ਫੇਰ ਹੀ ਫੇਰ ਭਾਜੀ ਆਪਾਂ ਰੌਲੇ ਵਾਲਾ ਕੰਮ ਹੀ ਕੋਈ ਨਹੀਂ ਕਰਨਾ।
ਹਾਂਜੀ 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 ਠੀਕ ਆ।
ਅਸੀਂ ਬੰਦੇ ਆ ਫੱਕਰ, ਬੇਫਿਕਰੇ ਬੰਦੇ, ਵੀ ਸਹੀ ਡੰਗਰ ਵੇਚਣਾ ਵਾ, ਨਾ ਕੋਈ ਲਾਮਾ ਹੀ ਲੈਣਾ।
ਹਾਂਜੀ ਠੀਕ ਆ।
ਤੇ ਡੰਗਰ ਹੀ ਕੋਈ ਗਲਤ ਤੇ ਗੱਡੀਆਂ ਆ ਗਈਆਂ ਜਿੰਨੇ ਚੁਣਗੀਆਂ ਰਾਜੀ ਖੁਸ਼ੀ ਦਾ ਜਿਹੜਾ ਮਰਜ਼ੀ ਕਰੇ।
ਇਹ ਆ ਵੀ ਰਾਜੀ ਖੁਸ਼ੀ ਦਾ ਕੋਈ ਫੋਨ ਕਰੇ ਤੇ ਲਾਮਾ ਨਹੀਂ ਸੁਣਨਾ ਕੋਈ।
ਮਤਲਬ ਗੱਲ ਇਹੋ ਹੀ ਆ ਵੀ ਕਿਤੇ ਚੰਗਾ ਡੰਗਰ ਪਾ ਲਾਮਾ ਆਉਣਾ ਹੀ ਨਹੀਂ।
ਹਾਂਜੀ, ਆਉਣਾ ਹੀ ਨਹੀਂ।
ਜੋ ਡੰਗਰ ਹੀ ਗਲਤ ਆ ਲਾਮਾ ਤੇ ਫਿਰ ਆਉਣੇ ਹੀ ਆਉਣੇ ਆ।
ਹਾਂਜੀ ਹਾਂਜੀ। ਹੁਣ ਇੱਕ ਸੂਈ ਸਵਾਈ ਆ ਗਈ ਆ,
ਇਹ ਵੀ ਵੈੜ ਪਹਿਲੇ ਸੂਏ ਸੂਈ ਜੇ, ਇਹਦੇ ਮਗਰ ਵੱਛੀ ਜੇ, ਡੱਬੀ ਜੀ ਵੱਛੀ ਜੇ।
ਬੱਚੇ ਦਾ ਆ ਜੇ ਆ ਵੱਛੀ ਜੀ ਇਹਦੀ, ਤੇ ਆ ਬੱਚਾ ਜਿਹੜਾ ਬੱਚਾ ਪਹਿਲੇ ਨੰਬਰ ਵਾਲੀ ਗਾਂ ਜਰਸੀ ਦਾ ਜੀ। ਸੂਆ ਕਿੰਨਵਾਂ ਜੀ ਇਹਦਾ?
ਪਹਿਲਣ ਪਹਿਲਣ ਭਾਈ, ਇਹ 6 ਦੰਦ ਜੀ,
ਪਹਿਲਾ ਹੀ ਸੂਆ। ਤੇ ਆਹ ਦੇਖ ਸਕਦੇ ਜੀ, ਥਣ ਹਵਾਨੇ ਦੇ ਵੀ ਸਫਾਈ ਜਿਹਾ, ਸੋਹਣੇ ਰੰਗ ਰੂਪ ਚ।
6 ਦੰਦ ਜੀ।
ਇਹ ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹਨੂੰ ਸੂਈ ਨੂੰ ਭਾਈ ਹਫਤਾ ਹੋ ਗਿਆ, ਇਹ ਮੈਲਾ ਮਾਰਨ ਡਈ ਹੈ ਜੀ।
ਦੁੱਧ? ਅੱਛਾ, ਦੁੱਧ
ਹਾਂਜੀ, ਦੁੱਧ 10 ਕਿਲੋ ਤਿਆਰ ਆ, ਐਵੇਂ 14-15 ਕਿਲੋ ਦੁੱਧ ਉਹ ਜਿਹੜਾ ਥੱਲੇ ਹੈਗਾ।
ਤਿਆਰ ਜਿਹੜਾ, ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਭਾਈ ਵੱਛੀ ਪਤਾ ਨਹੀਂ 12-13 ਕਿਲੋ ਤੇ ਦਊਗੀ।
ਤੋਰ ਦੋ ਫਿਰ। ਬਾਕੀ ਚਲੋ ਜਿੰਨੀ ਵੀ ਆ ਸਫਾਈ ਚ ਆ,
ਭਾਈ ਵੈੜ ਸੁਨੱਖੀ ਬੜੀ, ਵੈੜ ਹੀ ਗੱਭਣ ਵੀ ਰਹਿੰਦੀ ਅਸਲ 'ਚ।
ਸੋਹਣੀ ਆ। ਅੱਛਾ
ਉਹ ਤੁਹਾਡਾ ਉਹਨਾਂ ਦਾ ਸੌਦਾ ਨਹੀਂ ਰਲਿਆ ਥੋੜਾ ਜਿਹਾ।
ਅੱਛਾ,
ਹਾਂਜੀ, ਉਹ ਬਾਅਦ ਸੁੱਕੀ ਕੇ ਲੋੜ ਵੀ ਪੈ ਜਾਂਦੀ ਬੰਦੇ ਨੂੰ ਪੈਸੇ ਧੇਲੇ ਦੀ।
ਬਾਕੀ ਨਿੱਗਰ ਆ ਥੱਲਿਓਂ ਜਿੰਨੀ ਵੀ।
ਖਾਣ ਖੂਣ ਚੰਗਾ ਕੱਢਦੀ ਓਦਾਂ ਆ, ਬਹੁਤੀਆਂ ਕਾਲੀਆਂ ਪੈਂਦੀਆਂ ਨੇ।
ਵੈੜਾਂ ਸਾਰੀਆਂ ਜਾਨ ਚ ਆ, ਡੱਕਣੀਆਂ ਔਖੀਆਂ ਵਾ।
ਪਤਾ ਗੱਲ ਕੀ, ਬੱਚੇ ਆਏ ਨਾ, ਡੰਗਰ ਆਏ ਹਜੇ,
ਬੱਚੇ ਵਾਲੀ ਆ ਤੇ ਫਿਰ ਬੱਚੇ ਨੂੰ ਭੱਜਦੀ ਆ।
ਬੱਚੇ ਤਾਂ ਜਾਣਾ ਜਾਣਾ ਲੋਕੀ ਨੀ ਬੱਚੇ ਤੇ ਜਾ ਕੇ।
ਹਾਂ, ਦੇਖ ਸਕਦੇ ਬੱਚੇ ਕੋ ਆ ਕੇ ਖਲੋ ਗਈ ਹੁਣ।
ਇਹ ਹੁੰਦਾ ਸੱਜਣ ਡੰਗਰ ਦਾ ਹਿਸਾਬ ਕਿਤਾਬ।
ਠੀਕ ਹੈ ਜੀ,
ਹਾਂਜੀ, ਦਾ ਵਹਿੜਾ ਜਾਣ ਜੇ ਬੰਦੇ ਨੂੰ ਬੜਾ ਮਾੜਾ ਸੋਟਾ ਚਾਹੀਦਾ, ਫੇਰ ਹੀ ਚੱਲੀਆਂ ਜਾਂਦੀਆਂ।
ਠੀਕ ਆ।
ਹਾਂਜੀ,
ਬਾਕੀ ਤੁਸੀਂ ਵੀ ਜਾਨ ਚ ਹੀ ਜੇ।
ਉਹ ਨਹੀਂ ਤਾਂ ਜਿਹੜੇ ਭਾਈ ਖਿੱਚੀ ਫਿਰਦੇ ਆ।
ਠੀਕ ਆ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ
ਬੋਲੋ
ਕਿੰਨਾ ਇਹਦਾ ਮੁੱਲ?
ਬੋਲਦੇ ਭਾਜੀ 55,000 ਰੁਪਈਆ ਜੀ, 50 ਦੇ ਦਾਂਗੇ।
ਅੱਛਾ, ਕਰ ਦਈਏ ਮਾਨਤਾ ਨਾਲ ਹੋਰ
ਦੱਸੋ ਕਰਦਾ ਜਿੰਨਾ ਵੀ ਉਹਨਾਂ ਕਰ ਦਾਂਗੇ।
46,000 ਦੀ ਦੇ ਦਈਏ।
46 ਦੀ, 45 ਦੀ ਦੇ ਦਾਂਗੇ।
ਹਾਂਜੀ, ਚਲੋ ਜਾਣ ਦੋ ਫਿਰ 45।
ਤੇ ਉਹ ਕੋਈ ਭੈਣ ਭਰਾ ਫਿਰ ਵੀ ਮਾਨਤਾਨ ਕਰ ਦਾਂਗੇ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਚੰਗੇ ਦੁੱਧ ਵਾਲੀ ਜਾਪਦੀ ਆ। ਇੱਕ ਵਾਰੀ ਥਾਣੇ ਦੇ ਇੱਕ ਵਾਰੀ ਦੇਖ ਸਕਦੇ, ਇਹਦੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਾਣੇ ਆ ਤੇ ਮਿਲਕਮੇਨ ਵੀ ਚੰਗੀ ਲੱਗੀ ਆ।
ਵੈੜ ਭਾਜੀ ਚੰਗੀ
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਭਾਜੀ ਵੈੜ ਤੇ ਕੋਈ ਗਾਂ ਹੀ ਲਾ ਲੇ, ਭਾਵੇਂ ਵੈੜ ਲਾ ਲੇ, ਹੈ ਦੂਜਾ ਸੂਆ ਹੁੰਦਾ ਹਨਾ, ਕਿਉਂਕਿ ਜੋ ਡੰਗਰ ਦਾ ਲਿੱਸਾ ਹੋਏ ਨਾ ਫੇਰ ਇਹ ਗਾਈਆਂ 'ਚ ਲੱਗਦਾ ਹੁੰਦਾ।
ਹਾਂਜੀ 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 ਹਾਂਜੀ।
ਤੇ ਵੈੜ ਪਿਛਲੇ ਸੂਏ ਉਦਾਂ 65,000 ਦੀ ਕਿ ਸੱਜਣ ਕੋਲ ਗਈ ਆਪਣੇ ਕੋਲ, ਦੁੱਧ ਤੇ ਵੈੜ 20-22 ਕਿਲੋ ਭਰਦੀ ਰਹੀ ਆ।
ਠੀਕ ਆ, ਠੀਕ ਆ।
ਗਾੜੀ ਨੂੰ ਉਹੋ ਜਿਹੇ ਬੰਦੇ ਗਾੜੀ ਬੇਲ ਗਰਜੇ ਲਾ ਲਓ ਜਾਂ ਬੇਸਮਝ ਲਾ ਲਓ ਹਨਾ,
ਇੱਕ ਚਲੋ ਕਈ ਵਾਰੀ ਕੁਦਰਤੀ ਸਮਾਂ ਉਹੋ ਜਿਹਾ ਹੋ ਜਾਂਦਾ।
ਇਹਦੇ ਵਿਚਾਰੀ ਕੋਈ ਦੁੱਧ ਹੀ ਲੈਂਦੇ ਰਹੇ ਆ, ਸੇਵਾ ਨਹੀਂ ਕਿਸੇ ਨੇ ਕੀਤੀ।
ਅੱਛਾ, ਠੀਕ ਆ।
ਠੀਕ ਜੇ, ਹੁਣ ਵੈੜ ਆਪਣੇ ਕੋਲ ਆ ਗਈ ਆ ਤੇ ਦੁੱਧ ਫਿਰ ਵੀ ਯਾਨੀ ਬਹੁਤਾ ਨਹੀਂ ਕਹਿੰਦੇ, ਵੈੜ 17-18 ਕਿਲੋ ਭਰੂਗੀ।
ਹਾਂਜੀ। ਅੱਛਾ,
ਸੂਆ ਇਹਦਾ ਦੂਜਾ ਪਿਓਰ ਵਾ, ਦੰਦੋਂ ਦੇ ਪੂਰੀ ਜ਼ਬਾਨ ਨਹੀਂ ਹੋਈ।
ਠੀਕ ਆ, ਠੀਕ ਆ।
ਠੀਕ ਜੇ, ਬਾਕੀ ਜੇ ਕੋਈ ਮੇਰਾ ਭੈਣ ਭਰਾ ਕੋਈ ਸੇਵਾ ਕਰਨ ਵਾਲਾ ਹੋਊਗਾ ਤੇ ਦੁੱਧ 20-22 ਕਿਲੋ ਹੀ ਕਰੂਗੀ।
ਅੱਛਾ,
ਤੇ ਜੇ ਕੋਈ ਉਹੋ ਜਿਹਾ ਬੰਦਾ ਹੋਊਗਾ ਸੁੱਕੀ ਤੂੜੀ ਪਾਲੀ ਤੇ ਫਿਰ ਵੀ ਇਹੋ ਜਿਹੇ ਕੱਢੀ ਜਾਂਦੇ 10-12 ਕਿਲੋ ਫਿਰ ਵੀ ਦੁੱਧ ਇਹਨੇ ਕੱਢੀ ਜਾਣਾ।
ਠੀਕ ਹੈ ਜੀ, ਠੀਕ ਹੈ। ਇਹ ਆ ਵੀ ਹੁਣ ਸਾਂਭ ਦੇ ਸਿਰ ਤੇ ਆ।
ਹਾਂਜੀ, ਸਾਂਭ ਸਿਰ ਤਾਂ ਜੇ ਸੂ ਵੀ ਪਊ ਨਾ ਸਾਡੇ ਕੋਲ, ਜੇ ਸਾਡੇ ਕੋਲ ਰਹਿ ਗਈ ਕਿਤੇ, ਇਹਦੀ ਸੇਵਾ ਕਰਕੇ ਵੇਚਾਂਗੇ ਦੁੱਧ ਭਾਵੇਂ 20 ਕਿਲੋ ਚਵਾ ਕੇ ਦੇਵਾਂਗੇ ਥੱਲੇ ਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਚੋਣ ਬਹੁਤ ਲੱਗੀ ਥੱਲੇ ਦੇ, ਤੋਰ ਦਿੰਦੇ ਭਾਈ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਹਜੇ ਤਿਆਰ ਹੋਣੀ ਹੈ ਜੇ ਹੋਰ, ਹੁਣ ਵੀ ਥੱਲੇ ਚੰਗੀ ਬਣ ਗਈ।
ਇਹਨੇ ਭਾਜੀ ਹਫਤਾ ਖਾਣਾ ਨੇ ਪੂਰੀ ਪੰਡ ਪਾਉਣੀ ਇਹਦੇ। ਥਣ ਬੜਾ ਚੰਗਾ ਲੱਗਾ ਇਹਨੂੰ, ਬਹੁਤ ਥਣ ਚੰਗਾ ਲੱਗਾ, ਬਹੁਤ
ਲੈ ਜਾਓ ਜੀ।
ਬਾਕੀ ਇਹ ਵੇਖੋ ਤੁਸੀਂ ਸੀਲੀ ਸਾਲੀ ਬਹੁਤ ਵੈੜ।
ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਥੱਲੇ ਪੈ ਜਾਓ।
ਬਾਕੀ ਇਹਨੇ ਇੱਦਾਂ ਇੱਦਾਂ ਬਣਦਾ ਥੱਲੇ, ਭਾਵੇਂ ਐ ਜੱਫਾ ਮਾਰ, ਥਣ ਗੁੱਲ ਬਹੁਤ ਚੰਗਾ ਲੱਗਾ,
ਠੀਕ ਆ, ਠੰਡੀ ਸੀਲ ਆ।
ਬਹੁਤ ਬਣਨੀ ਵੈੜ।
ਨਾ ਦੇਖ ਸਕਦੇ ਥੱਲੇ ਕਰੇ।
ਇਹ ਧਾਰਾ ਮਗਰ ਖਾ ਲਈ, ਇਹ ਗੱਬਣ ਕੀ।
ਦਿਖਾ ਦਿਓ।
ਇਹ ਨਹੀਂ ਵੀ ਸੂਗੇ, ਥੋੜਾ ਠੰਡੀ ਆ, ਵੇਖਿਓ।
ਓਕੇ, ਆ ਦੇਖ ਸਕਦੇ ਸਾਫ਼ ਧਾਰ ਆ। ਉਹ ਕਈ ਵਾਰੀ ਉਤਰਾਂ, ਕਈ ਵਾਰੀ ਅੱਗੇ ਕੁਛ ਆ ਜਾਂਦਾ ਵਾ।
ਉਹ ਗਾੜੀ ਗੁੜੀ ਚੀਜ਼ ਕੋਈ ਆ ਗਈ।
ਥਣ ਧੋਤੇ ਨਹੀਂ ਆ, ਸਾਫ਼ ਨਹੀਂ ਕੀਤੇ ਗਾੜੀਆਂ। ਹਾਂ, ਦੇਖ ਸਕਦੇ।
ਠੀਕ ਜੀ।
ਹੁਣ ਸਾਫ਼ ਹੋ ਗਈ ਹੈ ਵੀਰੇ।
ਭੂਰ ਛੱਟੇ ਵਾਲੀ ਭਾਜੀ ਗਾਂ ਲਈ ਦੀ ਨਹੀਂ ਤੇ।
ਠੀਕ ਹੈ ਜੀ।
ਇਹ ਥੋੜੀ ਖਿੱਚ ਤਾਂ ਕੀਤੀ ਵੀ ਇਹਦਾ ਪਿਛਲਾ ਸੂਆ ਵੇਖਿਆ ਰਿਕਾਰਡ ਇਹਦਾ।
ਤੇ ਇਹਦਾ ਮੁੱਲ ਫਿਰ?
ਜੇ ਤੇ ਭਾਜੀ ਹੁੰਦੀ ਅੱਗੇ ਵਰਗੀ ਵਿਚਾਰੀ ਫਿਰ ਵੈੜ ਸਾਂਭੀ ਹੁੰਦੀ ਕਿਸੇ ਨੇ, ਫਿਰ ਤੇ ਭਾਵੇਂ 60-65 ਹਜ਼ਾਰ ਦੀ ਵੇਚ ਦਿੰਦੇ।
ਹਾਂਜੀ। ਹਾਂਜੀ।
ਠੀਕ ਜੀ। ਤੇ ਕਰਨ ਮੁੱਲ ਹੁਣ ਭਾਵੇਂ 55 ਕਰ ਲਈਏ, 60 ਕਰ ਲਈਏ, ਜੋ ਮਰਜ਼ੀ ਕਰੀਏ, 50,000 ਦੀ ਦੇ ਦਾਂਗੇ।
ਥੋੜੀ ਬਹੁਤੀ ਸਾਂਭ ਸੂੰਭ ਛੱਡਤੀ ਹੋਰ।
45,000 ਦੇ ਦਾਂਗੇ, ਦੱਸੋ ਕੀ ਕਹਿੰਦੇ ਜੀ।
ਚਲੋ ਠੀਕ ਆ, 45 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਹਨਾ?
ਹੋਰ 2000 ਰੁਪਏ ਛੱਡ ਦਾਂਗੇ, 43,000 ਦੀ ਦੇ ਦਾਂਗੇ।
ਅੱਛਾ, ਇਹਦਾ ਹੋਰ ਦੋ ਛੱਡ ਦੇਣਾ। ਅੱਛਾ, ਇਹ 43 ਦੀ ਦੇ ਦੇਣੀ ਹੈ।
ਠੀਕ ਜੀ, ਬਿਲਕੁਲ ਜਾਇਜ਼ ਨਾ ਰੇਟ, ਧੱਕਾ ਨਹੀਂ ਕਰਨਾ।
ਠੀਕ ਹੈ ਜੀ। ਜਾਇਜ਼ ਹੈ ਬਿਲਕੁਲ। ਠੀਕ ਹੈ।
ਥੋੜੀ ਥੋੜੀ ਕਮਾਈ ਕਰਨੀ, ਥੋੜੀ ਥੋੜੀ, ਹਜ਼ਾਰ ਹਜ਼ਾਰ 15 15 ਸਾਰਿਆਂ ਦੇ।
ਠੀਕ ਹੈ। ਠੀਕ ਹੈ।
ਇਹ ਨਹੀਂ ਪੰਡਾ ਹੀ ਪਾਈ ਜਾਣੀ ਆ।
ਇਹ ਆ ਵੀ ਸਾਰੇ ਰਲ ਮਿਲ ਕੇ ਜਿਹੜਾ ਵਾ ਕੰਮ ਚਲਾਈ ਜਾਣ, ਜਿਹੜਾ ਖੜਨ ਵਾਲਾ ਵੀ ਖੁਸ਼।
ਬਹੁਤੇ ਵੱਢ ਲਏ ਤਾਂ ਵੀ ਰੋਣਾ ਵੀ ਅਸੀਂ ਮਰ ਗਏ ਮਰ ਗਏ, ਕੱਖ ਨਹੀਂ ਬਚਿਆ।
ਹਾਂਜੀ। ਠੀਕ।
ਤੇ ਘੱਟ ਮਗਲੇ ਤਾਂ ਵੀ ਰੋਣਾ, ਹੱਥ ਤੁਹਾਨੂੰ ਪਤਾ ਹਰ ਇੱਕ ਬੰਦੇ ਨੂੰ ਹੁੰਦੀ ਆ।
ਠੀਕ ਆ। ਆਹੋ, ਤੇ ਚਲੋ ਸੁਭਾਅ ਹੁੰਦਾ ਕਈਆਂ ਦਾ।
ਠੀਕ ਨੀ, ਸੁਭਾਅ ਹੁੰਦਾ ਆਪਣਾ, ਕੋਈ ਗੱਲ ਨਹੀਂ।
ਚਲੋ, ਤੇ ਬਾਕੀ ਇੱਥੇ ਆ।
ਆਪਾਂ ਆਪਣਾ ਕੰਮ ਚਲਾਉਣਾ, ਜਿਹੜੀ ਮੇਨ ਗੱਲ ਆ, ਮਾਲ ਵਿਕ ਜੇ, ਹੋਰ ਮਾਲ ਲੈ ਕੇ ਬੰਨੀਏ ਪਰਸੋਂ ਨੂੰ।
ਹਾਂਜੀ। ਹਾਂਜੀ। ਹਾਂਜੀ।
ਬਸ ਆਪਾਂ ਮੰਨ ਲਓ ਵੇਚ ਦੇਣੀ, ਗੱਲ ਕਾਹਦੀ ਆ, ਰੱਖਣੀ ਕੋਈ, ਸਾਰੀਆਂ ਹੀ ਵੇਚ ਦੇਣੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਮਾਲ ਲਈਏ ਪਰਸੋਂ, ਫਿਰ ਵੀਡੀਓ ਪਾਈਏ ਆਪਾਂ।
ਤੇ ਬਾਕੀ ਇੱਥੇ ਆਓ, ਆਪਣੀਆਂ ਪਾਸ ਕਰੋ, ਵੇਖ ਚਾਖ ਕੇ ਤੇ ਤਸੱਲੀ ਕਰਕੇ।
ਤਸੱਲੀ ਤਸੱਲੀ ਭਾਜੀ ਕਰੋ ਤਸੱਲੀ।